ਕਿ ਬੱਚੇ ਨੂੰ ਥੋੜੀ ਗਰਮੀ ਲੱਗ ਜਾਏ, ਉਹਦਾ ਨੁਕਸਾਨ ਘੱਟ ਹੈ, ਥੋੜੀ ਠੰਡ ਲੱਗ ਜਾਏ ਤੇ ਉਹਦਾ ਨੁਕਸਾਨ ਜ਼ਿਆਦਾ ਹੁੰਦਾ। ਤੇ ਉਦਾਂ ਵੀ ਕਿਹਾ ਜਾਂਦਾ ਹੈ ਕਿ ਪਹਿਲੀਆਂ ਸਰਦੀਆਂ ਬੱਚਿਆਂ ਦੀਆਂ ਬਹੁਤ ਔਖੀਆਂ ਹੁੰਦੀਆਂ। ਕਈ ਵਾਰੀ ਅਸੀਂ ਚੈਸਟ ਨੂੰ ਅੱਛੀ ਤਰ੍ਹਾਂ ਕਵਰ ਕਰ ਲੈਂਦੇ ਆ, ਪਰ ਪੈਰ ਨੰਗੇ ਛੱਡ ਦਿੰਦੇ ਹਾਂ, ਜਦ ਕਿ ਪੈਰਾਂ ਦੇ ਵਿੱਚ ਦੀ ਠੰਡ ਕਾਫੀ ਜ਼ਿਆਦਾ ਐਗਜ਼ੌਸਟ ਵੀ ਹੁੰਦੀ ਔਰ ਲੱਗਦੀ ਵੀ ਬੱਚੇ ਨੂੰ ਠੰਡ ਇੱਥੋਂ ਹੀ। ਸਿਰ ਨੂੰ ਕਵਰ ਕਰਨਾ, ਕੈਪ ਪਾਣੀ, ਇਹ ਬਹੁਤ ਜ਼ਰੂਰੀ ਹੈ। ਬੱਚੇ ਨੂੰ ਬਾਥ ਦੇਣਾ ਜ਼ਰੂਰੀ ਹੈ, ਨਹਾਉਣਾ ਜ਼ਰੂਰੀ ਹੈ, ਪਰ ਇਹਨਾਂ ਇਦਾਂ ਦੇ ਮੌਸਮ ਵਿੱਚ ਬੱਚੇ ਦੀ ਮਾਲਿਸ਼ ਕਰਕੇ ਉਹਨੂੰ ਠੰਡ ਨੂੰ ਐਕਸਪੋਜ਼ਰ ਨਾ ਦਿਓ।
ਓਕੇ।
ਬਿਨਾਂ ਐਕਸਪੋਜ਼ਰ ਦਿੱਤੇ ਬੱਚੇ ਨੂੰ ਇੱਕ ਅੱਧਾ ਮੱਗ ਪਾਣੀ ਲੈ ਕੇ, ਕਮਰਾ ਬੰਦ ਕਰਕੇ, ਅੰਦਰ ਬੈਠ ਕੇ ਅੰਦਰ ਹੀ ਨਵਾ ਦਿਓ। ਇਸ ਵੇਲੇ ਮੇਨ ਟੈਂਪਰੇਚਰ ਬੜਾ ਹਾਈ ਆ ਰਿਹਾ, ਜਿੱਦਾਂ ਹੁਣ ਤੁਹਾਡੇ ਆਉਣ ਤੋਂ ਪਹਿਲਾਂ ਮੈਂ ਇੱਕ ਬੱਚਾ ਦੇਖ ਕੇ ਹਟਿਆ, ਇੱਕ ਸੌ ਤਿੰਨ ਟੈਂਪਰੇਚਰ ਹੈਗਾ, ਦਸ ਮਹੀਨੇ ਦਾ ਬੱਚਾ।
ਓਕੇ।
ਸੋ ਫੀਵਰ ਬਹੁਤ ਆ ਰਿਹਾ, ਖਾਂਸੀ, ਜ਼ੁਕਾਮ, ਰੇਸ਼ਾ ਬਹੁਤ ਆ ਰਿਹਾ। ਪ੍ਰੀਕਾਸ਼ਨ ਇਹੀ ਹੈ ਜੀ ਕਿ ਬੱਚੇ ਨੂੰ ਠੰਡੀਆਂ ਚੀਜ਼ਾਂ ਖਾਣ ਤੋਂ ਗੁਰੇਜ਼ ਕਰੋ, ਫਾਸਟ ਫੂਡ, ਫਰੋਜ਼ਨ ਫੂਡ ਖਾਣ ਤੋਂ ਗੁਰੇਜ਼ ਕਰੋ, ਹੈਲਦੀ ਡਾਈਟ ਦਿਓ, ਹਰੀਆਂ ਸਬਜ਼ੀਆਂ ਜ਼ਿਆਦਾ ਦਿਓ, ਫਰੂਟਸ ਜ਼ਿਆਦਾ ਦਿਓ, ਪਾਣੀ ਜ਼ਰੂਰ ਅੱਛੇ ਤਰੀਕੇ ਨਾਲ ਪਿਲਾਓ।
ਪੰਜਾਬ ਮੌਸਮ ਵਿਭਾਗ ਵੱਲੋਂ ਦੁਬਾਰਾ ਤੋਂ ਜਿਹੜੀ ਹੈ ਕਿ ਉਹ ਆਪਣੀ ਇੱਕ ਪ੍ਰੀਕਾਸ਼ਨਰੀ ਮੈਯਰ ਤੇ ਖਾਸ ਤੌਰ ਤੇ ਜੇ ਕਹੀਏ ਇਹਤਿਆਤ ਜਿਹੜੀ ਹੈ ਕਿ ਉਹ ਜਾਰੀ ਕੀਤੀ ਗਈ ਹੈ ਕਿ ਦਿਨ ਰਾਤ ਦਾ ਜਿਹੜਾ ਤਾਪਮਾਨ ਹੈ, ਉਹਦੇ 'ਚ ਗਿਰਾਵਟ ਦਰਜ ਹੁੰਦੀ ਪਈ ਹੈ। ਔਰੰਜ ਅਲਰਟ ਵੀ ਜਾਰੀ ਕੀਤਾ ਗਿਆ। ਮੌਜੂਦਾ ਸਮੇਂ ਦੇ ਵਿੱਚ ਪੰਜਾਬ 'ਚ ਜੋ ਮੌਸਮ ਚੱਲਦਾ ਪਿਆ, ਸਭ ਤੋਂ ਵੱਧ ਜੋ ਧਿਆਨ ਰੱਖਣ ਵਾਲੀ ਜ਼ਰੂਰਤ ਹੈ, ਉਹ ਦੋ ਵਰਗ ਦੇ ਲੋਕਾਂ ਨੂੰ ਹੈ, ਖਾਸ ਤੌਰ ਤੇ ਛੋਟੇ ਬੱਚੇ ਤੇ ਬਜ਼ੁਰਗਾਂ ਨੂੰ। ਹਾਲਾਂਕਿ ਮੌਸਮ ਵਿਭਾਗ ਇਹ ਵੀ ਕਹਿ ਰਿਹਾ ਕਿ ਸਵੇਰ ਸ਼ਾਮ ਦੀ ਜਿਹੜੀ ਹੈ ਸੈਰ ਹੈ, ਉਹਨੂੰ ਅਵੋਇਡ ਕੀਤਾ ਜਾਵੇ, ਪਰ ਹਸਪਤਾਲਾਂ ਦੇ ਵਿੱਚ ਛੋਟੇ ਬੱਚਿਆਂ ਦੇ ਨਾਲ ਸੰਬੰਧਿਤ ਰੋਗਾਂ ਦੇ ਮਾਹਿਰ ਡਾਕਟਰ ਜੋ ਇਲਾਜ ਕਰਦੇ ਪਏ ਨੇ, ਉਹ ਇਹ ਗੱਲ ਕਹਿੰਦੇ ਪਏ ਨੇ ਕਿ ਓਪੀਡੀ ਬੱਚਿਆਂ ਦੀ ਜਿਹੜੀ ਵਧੀ ਹੈ। ਪਿਛਲੇ ਦਿਨਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਖਬਰ ਨਿਕਲ ਕੇ ਸਾਹਮਣੇ ਆਈ ਸੀ, ਨੌਂ ਸਾਲ ਦੇ ਬੱਚੇ ਦੀ ਹਾਰਟ ਅਟੈਕ ਦੇ ਨਾਲ ਮੌਤ ਹੋਈ। ਹਾਲਾਂਕਿ ਉਹਦੇ ਕੀ ਕਨਕਲੂਜਨ ਨਿਕਲੇ ਨੇ ਜਾਂ ਕੀ ਉਹਦੀਆਂ ਮੈਡੀਕਲ ਰਿਪੋਰਟਸ ਨੇ, ਉਹ ਹਾਲੇ ਪੈਂਡਿੰਗਸ ਨੇ। ਪਰ ਜੋ ਇਸ ਵਕਤ ਦਾ ਮੌਸਮ ਚੱਲਦਾ ਪਿਆ, ਬੱਚਿਆਂ ਵਾਸਤੇ ਜਿਹੜਾ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਥੋੜਾ ਘਾਤਕ ਸਿੱਧ ਹੋ ਰਿਹਾ, ਇਹ ਮੈਂ ਸ਼ਬਦ ਤਾਂ ਵਰਤਦਾ ਪਿਆ ਕਿਉਂਕਿ ਨਿਮੋਨਾਈਟਸ ਯਾਨੀ ਕਿ ਨਮੋਨੀਆ ਦੇ ਨਾਲ ਸੰਬੰਧਿਤ ਬੱਚਿਆਂ ਨੂੰ ਠੰਡ ਲੱਗਣ ਦੀਆਂ ਜਿਹੜੀਆਂ ਨੇ ਕਿ ਉਹ ਸ਼ਿਕਾਇਤਾਂ ਡਾਕਟਰਾਂ ਕੋਲ ਕਾਫੀ ਪਹੁੰਚ ਰਹੀਆਂ ਨੇ। ਗੱਲਬਾਤ ਵਾਸਤੇ ਮੈਂ ਇਸ ਵਕਤ ਮੌਜੂਦ ਹਾਂ, ਇੰਡੀਅਨ ਮੈਡੀਕਲ ਐਸੋਸੀਏਸ਼ਨ jalandhar ਦੇ ਪ੍ਰੈਜ਼ੀਡੈਂਟ ਨੇ doctor msbhutani ਤੇ ਚਾਈਲਡ ਸਪੈਸ਼ਲਿਸਟ ਨੇ। ਡਾਕਟਰ ਸਾਹਿਬ, ਜੋ ਇਸ ਵਕਤ ਮੌਜੂਦਾ ਸਮੇਂ ਦੇ ਵਿੱਚ ਮੌਸਮ ਚੱਲਦਾ ਪਿਆ ਵਾ ਹੱਡ ਚੀਰਵੀਂ ਠੰਡ ਹੈ, ਸਭ ਤੋਂ ਪਹਿਲਾਂ ਮੈਂ ਜਾਣਨੀ ਚਾਹਾਂਗਾ ਇਹਤਿਆਤ ਜਿਹੜੀ ਹੈ ਕਿ ਉਹ ਕਿੰਨੀ ਕੁ ਜ਼ਰੂਰੀ ਹੋ ਜਾਂਦੀ ਹੈ ਇਸ ਦਿਨਾਂ ਦੇ ਵਿੱਚ?
ਜੀ, ਪੰਜਾਬੀ ਵਿੱਚ ਸਭ ਤੋਂ ਪਹਿਲਾਂ ਇੱਕੋ ਗੱਲ ਕਹੀ ਜਾਂਦੀ ਹੈ ਜੀ ਕਿ ਬੱਚੇ ਨੂੰ ਥੋੜੀ ਗਰਮੀ ਲੱਗ ਜਾਏ, ਉਹਦਾ ਨੁਕਸਾਨ ਘੱਟ ਹੈ, ਥੋੜੀ ਠੰਡ ਲੱਗ ਜਾਏ ਤੇ ਉਹਦਾ ਨੁਕਸਾਨ ਜ਼ਿਆਦਾ ਹੁੰਦਾ। ਤੇ ਉਦਾਂ ਵੀ ਕਿਹਾ ਜਾਂਦਾ ਹੈ ਕਿ ਪਹਿਲੀਆਂ ਸਰਦੀਆਂ ਬੱਚਿਆਂ ਦੀਆਂ ਬਹੁਤ ਔਖੀਆਂ ਹੁੰਦੀਆਂ, ਕਿਉਂਕਿ ਬਾਡੀ ਹੀਟ ਬਹੁਤ ਲੂਜ਼ ਹੁੰਦੀ ਹੈ ਜੇ ਤੁਸੀਂ ਆਪਣੇ ਕੱਪੜੇ ਨਾ ਪਾਓ। ਔਰ ਮੇਨ ਮੋਟੇ ਕੱਪੜੇ ਪਾਉਣ ਦਾ ਮਤਲਬ ਨਹੀਂ ਹੁੰਦਾ, ਮੇਨ ਹੁੰਦਾ ਲੇਅਰਸ ਪਾਉਣ ਦਾ, ਇੱਕ, ਦੋ, ਤਿੰਨ, ਚਾਰ। ਜਦੋਂ ਲੇਅਰਸ ਪਾਉਂਦੇ ਹੋ, ਉਹਦੇ ਨਾਲ ਸਰਦੀ ਜ਼ਿਆਦਾ ਕੰਟਰੋਲ ਹੁੰਦੀ ਹੈ। ਤੁਸੀਂ ਇੱਕ ਮੋਟਾ ਸਵੈਟਰ ਪਾ ਦਿਓ, ਦੋ ਮੋਟੇ ਸਵੈਟਰ ਪਾ ਦਿਓ, ਉਹਦੇ ਨਾਲ ਫਰਕ ਨਹੀਂ ਪੈਂਦਾ।
ਬਿਲਕੁਲ।
ਸੋ ਲੇਅਰਸ ਮੇਨ ਕਾਊਂਟ ਕਰਦੀਆਂ। ਦੂਸਰਾ, ਕਈ ਵਾਰੀ ਅਸੀਂ ਚੈਸਟ ਨੂੰ ਅੱਛੀ ਤਰ੍ਹਾਂ ਕਵਰ ਕਰ ਲੈਂਦੇ ਆ, ਪਰ ਪੈਰ ਨੰਗੇ ਛੱਡ ਦਿੰਦੇ ਹਾਂ, ਜਦ ਕਿ ਪੈਰਾਂ ਦੇ ਵਿੱਚ ਦੀ ਠੰਡ ਕਾਫੀ ਜ਼ਿਆਦਾ ਐਗਜ਼ੌਸਟ ਵੀ ਹੁੰਦੀ ਔਰ ਲੱਗਦੀ ਵੀ ਬੱਚੇ ਨੂੰ ਠੰਡ ਇੱਥੋਂ ਹੀ ਹੈ।
ਥਰਡ, ਜਿਹੜਾ ਹੀਟ ਲਾਸ ਹੈ ਸਾਡੇ ਵਿੱਚੋਂ ਤੀਹ ਪਰਸੈਂਟ ਦੇ ਕਰੀਬ ਉਹ ਸਿਰ ਦੇ ਵਿੱਚੋਂ ਹੁੰਦਾ। ਸੋ ਸਿਰ ਨੂੰ ਕਵਰ ਕਰਨਾ, ਕੈਪ ਪਾਣੀ, ਇਹ ਬਹੁਤ ਜ਼ਰੂਰੀ ਹੈ। ਸੈਕੰਡ ਇਹ ਹੈਗਾ ਕਿ ਬੱਚੇ ਨੂੰ ਬਾਥ ਦੇਣਾ ਜ਼ਰੂਰੀ ਹੈ, ਨਹਾਉਣਾ ਜ਼ਰੂਰੀ ਹੈ, ਪਰ ਇਹਨਾਂ ਇਦਾਂ ਦੇ ਮੌਸਮ ਵਿੱਚ ਬੱਚੇ ਦੀ ਮਾਲਿਸ਼ ਕਰਕੇ ਉਹਨੂੰ ਠੰਡ ਨੂੰ ਐਕਸਪੋਜ਼ਰ ਨਾ ਦਿਓ।
ਓਕੇ।
ਬਿਨਾਂ ਐਕਸਪੋਜ਼ਰ ਦਿੱਤੇ ਬੱਚੇ ਨੂੰ ਇੱਕ ਅੱਧਾ ਮੱਗ ਪਾਣੀ ਲੈ ਕੇ, ਕਮਰਾ ਬੰਦ ਕਰਕੇ ਅੰਦਰ ਬੈਠ ਕੇ ਅੰਦਰ ਹੀ ਨਵਾ ਦਿਓ।
ਹੂੰ ਹੂੰ
ਜਿੱਦਾਂ ਬਾਹਰ ਬੈਠ ਕੇ ਧੁੱਪੇ ਟੱਬ ਦੇ ਵਿੱਚ ਬਿਠਾ ਕੇ ਆਪਾਂ ਬੱਚੇ ਨੂੰ ਨਵਾਈਦਾ, ਉਹ ਕਦੀ ਨਹੀਂ ਕਰਨਾ ਚਾਹੀਦਾ, ਕਿਉਂਕਿ ਉਦੋਂ ਧੁੱਪ ਦਾ ਫਾਇਦਾ ਤੇ ਪਤਾ ਨਹੀਂ ਕਿੰਨਾ ਕੁ ਹੋਣਾ ਜਾਂ ਨਹੀਂ ਹੋਣਾ, ਪਰ ਹਵਾ ਬਹੁਤ ਠੰਡੀ ਹੈ।
ਹੂੰ
ਜੋ ਠੰਡੀ ਹਵਾ ਬੱਚੇ ਨੂੰ ਲੱਗਦੀ ਹੈ, ਲੰਬੇ ਸਮੇਂ ਲਈ ਤੁਸੀਂ ਬੱਚੇ ਨੂੰ ਬਿਨਾਂ ਕੱਪੜੇ ਦੇ ਰੱਖਦੇ ਹੋ ਤੇ ਉਹਦਾ ਨੁਕਸਾਨ ਜ਼ਿਆਦਾ ਹੋ ਜਾਂਦਾ ਹੈ। ਇਨਫੈਕਸ਼ਨਸ ਹੁੰਦੀਆਂ ਹੈ, ਚੈਸਟ ਬ੍ਰੌਂਕਾਈਟਸ ਹੁੰਦਾ, ਨਮੋਨੀਆਜ਼ ਹੋ ਜਾਂਦੇ ਹੈਗੇ।
ਹੂੰ
ਸੋ ਠੰਡ ਤੋਂ ਇਹਨਾਂ ਤਰੀਕੇ ਨਾਲ ਬਚਿਆ ਜਾ ਸਕਦਾ ਕਿ ਅੰਦਰ ਰੱਖੋ ਬੱਚੇ ਨੂੰ, ਅੰਦਰ ਹੀ ਨਲਾਓ, ਅੰਦਰ ਹੀ ਕੱਪੜੇ ਪਾ ਦਿਓ। ਧੁੱਪੇ ਲੈ ਕੇ ਬੱਚੇ ਨੂੰ ਬੈਠਣ ਦੀ ਕੋਸ਼ਿਸ਼ ਬਹੁਤੀ ਨਾ ਕਰੋ, ਚਾਹੇ ਕੱਪੜੇ ਪਾਏ ਹੋਣ ਤਾਂ ਵੀ, ਕਿਉਂਕਿ ਧੁੱਪ ਨੇ ਫਾਇਦਾ ਦੇਣਾ ਜ਼ਰੂਰ ਹੈ, ਵਿਟਾਮਿਨ ਡੀ ਜ਼ਰੂਰ ਮਿਲਦਾ, ਸਾਰਿਆਂ ਨੂੰ ਇਹ ਪਤਾ, ਪਰ ਨਾਲ ਦੀ ਨਾਲ ਜਿਹੜੀ ਠੰਡੀ ਹਵਾ ਹੈ ਨੱਕ ਚੋਂ, ਮੂੰਹ ਚੋਂ ਸਾਰੀ ਚੈਸਟ ਵਿੱਚ ਨੂੰ ਜਾਂਦੀ ਹੈ, ਉਸ ਚੀਜ਼ ਦਾ ਫਿਰ ਨੁਕਸਾਨ ਹੁੰਦਾ ਐਕਸਪੋਜ਼ਰ ਦੇ ਨਾਲ।
ਹੂੰ ਹੂੰ
ਹਾਂ, ਕਮਰਾ ਤੁਹਾਡਾ ਬੰਦ ਹੈ, ਉਹਦੇ ਅੰਦਰ ਧੁੱਪ ਆ ਰਹੀ ਹੈ, ਉੱਥੇ ਬੇਸ਼ੱਕ ਲੈ ਕੇ ਬੱਚੇ ਨੂੰ ਬੈਠੋ ਤਾਂ ਕਿ ਧੁੱਪ ਦਾ ਫਾਇਦਾ ਵੀ ਹੋ ਜਾਏ ਤੇ ਬੱਚੇ ਨੂੰ ਠੰਡੀ ਹਵਾ ਤੋਂ ਵੀ ਬਚਾਇਆ ਜਾ ਸਕੇ।
ਹੂੰ ਹੂੰ ਖੁੱਲ੍ਹੇ ਦੇ ਵਿੱਚ ਯਾਨੀ ਕਿ ਉਹ ਲੈ ਕੇ ਬੱਚੇ ਨੂੰ ਅੱਛਾ doctor ਸਾਹਿਬ, ਇੱਕ ਹੋਰ ਵੀ ਜਿਹੜੀਆਂ ਕਿ ਰਿਪੋਰਟਸ ਵੀ ਆਉਂਦੀਆਂ ਪਈਆਂ ਕਿ ਨਿਮੋਨਾਈਟਿਸ ਦਾ ਤੁਸੀਂ ਜ਼ਿਕਰ ਕੀਤਾ, ਨਮੋਨੀਆ ਦਾ, ਸ਼ੁਰੂਆਤੀ ਦੇ ਲੱਛਣ ਕੀ ਆਉਂਦੇ ਨੇ ਤੇ ਮੁੱਖ ਕਾਰਨ ਕੀ ਇਹਦਾ ਰਹਿੰਦਾ ਵੈ?
ਨਹੀਂ ਲੈ ਕੇ ਬੈਠਣਾ ਬੱਚੇ ਨੂੰ।
ਇੱਕ ਤਾਂ ਤੁਸੀਂ ਲੇਅਰਸ ਦੀ ਗੱਲ ਕੀਤੀ ਹੈ ਕਿ ਕੱਪੜੇ ਇਸ ਤਰੀਕੇ ਦੇ ਨਾਲ ਪਾਏ ਜਾਣ, ਜਿਹੜੀ ਪ੍ਰੀਕਾਸ਼ਨਰੀ ਹੈ ਉਹ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਕਿ ਪੂਰੀ ਕੀਤੀ ਜਾਵੇ?
ਪ੍ਰੀਕਾਸ਼ਨ ਇਹੀ ਹੈ ਜੀ ਕਿ ਬੱਚੇ ਨੂੰ ਠੰਡੀਆਂ ਚੀਜ਼ਾਂ ਖਾਣ ਤੋਂ ਗੁਰੇਜ਼ ਕਰੋ, ਫਾਸਟ ਫੂਡ, ਫਰੋਜ਼ਨ ਫੂਡ ਖਾਣ ਤੋਂ ਗੁਰੇਜ਼ ਕਰੋ, ਹੈਲਦੀ ਡਾਈਟ ਦਿਓ, ਹਰੀਆਂ ਸਬਜ਼ੀਆਂ ਜ਼ਿਆਦਾ ਦਿਓ, ਫਰੂਟਸ ਜ਼ਿਆਦਾ ਦਿਓ, ਪਾਣੀ ਜ਼ਰੂਰ ਅੱਛੇ ਤਰੀਕੇ ਨਾਲ ਪਿਲਾਓ।
ਹੂੰ
ਠੀਕ ਹੈ, ਇੱਕ ਸਾਲ ਤੋਂ ਜੇ ਬੱਚਾ ਉੱਤੇ ਹੈਗਾ ਤੇ ਉਹਨੂੰ ਤੁਸੀਂ ਸ਼ੱਕਰ ਵਗੈਰਾ ਵੀ ਦੇ ਸਕਦੇ ਹੋ, ਕੀ ਸ਼ੱਕਰ ਵੀ ਦੇ ਸਕਦੇ ਹੋ।
ਕਿੰਨੀ ਉਮਰ ਤੋਂ ਉੱਪਰ ਕਹਿ ਰਹੇ ਹੋ ਤੁਸੀਂ, ਦੁਬਾਰਾ ਜ਼ਰਾ repeat?
ਜਿਹੜੀ ਨਮਕ, ਚੀਨੀ ਤੇ ਗਾਂ ਮੱਝ ਦਾ ਦੁੱਧ ਹੈ, ਇਹ ਇੱਕ ਸਾਲ ਤੋਂ ਥੱਲੇ ਕਿਸੇ ਬੱਚੇ ਨੂੰ ਨਹੀਂ ਦੇਣਾ ਚਾਹੀਦਾ।
ਹੂੰ ਹੂੰ
ਜਿਹੜਾ ਬੱਚਾ ਸਾਲ ਦੀ ਉਮਰ ਤੋਂ ਉੱਤੇ ਹੈ, ਤੁਸੀਂ ਉਹਨੂੰ ਸ਼ੱਕਰ ਦੇ ਸਕਦੇ ਹੋ, ਚੀਨੀ ਵੀ ਦੇ ਸਕਦੇ ਹੋ, ਉਹ ਤੋਂ ਥੱਲੇ ਨਹੀਂ ਦੇਣੀ ਚਾਹੀਦੀ। ਸੋ ਜਦੋਂ ਖੁਰਾਕ ਅੱਛੀ ਹੋਏ, ਐਕਸਪੋਜ਼ਰ ਤੋਂ ਬਚਾ ਕੇ ਰੱਖੋ, ਲੋਕਾਂ ਦੀ ਹਵਾੜ ਤੋਂ ਬਚਾ ਕੇ ਰੱਖੋ, ਸਫ਼ਰ ਤੇ ਘੱਟ ਲੈ ਕੇ ਜਾਓ, ਜਿੱਥੇ ਇਕੱਠ ਹੈ, ਚਾਹੇ ਉਹ ਵਿਆਹ ਸ਼ਾਦੀਆਂ ਹੈ, ਉੱਥੇ ਜਿੰਨਾ ਬੱਚਾ ਘੱਟ ਜਾਏਗਾ ਉਨਾ ਬਿਮਾਰ ਘੱਟ ਹੋਏਗਾ, ਕਿਉਂਕਿ ਥੋੜ੍ਹੀ ਥੋੜ੍ਹੀ ਖਾਂਸੀ ਜ਼ੁਕਾਮ ਜੇ ਅਡਲਟਸ ਨੂੰ ਵੀ ਲੱਗੀ ਹੋਈ ਹੈ ਤੇ ਜਦੋਂ ਉਹ ਬੱਚੇ ਨੂੰ ਕਿਸ ਕਰਦੇ ਉਹਨਾਂ ਦੀ ਇਨਫੈਕਸ਼ਨ ਵੀ ਬੱਚੇ ਨੂੰ ਜਾਣ ਦਾ ਪੂਰਾ ਪੂਰਾ ਸਕੋਪ ਹੁੰਦਾ।
ਹੂੰ, ਹੂੰ
ਸੋ ਉਹ ਚੀਜ਼ਾਂ ਨੂੰ ਇਕੱਠ ਤੋਂ ਬੱਚੇ ਨੂੰ ਬਚਾ ਕੇ ਰੱਖੋ।
ਇਮਿਊਨ ਨੂੰ ਸਟਰੋਂਗ ਕਿੱਦਾਂ ਕੀਤਾ ਜਾਵੇ, ਕਿਉਂਕਿ ਹਾਲੇ ਤਾਂ ਬੱਚੇ ਜਿਹੜੇ ਨਵਜੰਮੇ ਉਹਨਾਂ ਦਾ ਡਿਵੈਲਪ ਵੀ ਨਹੀਂ ਹੁੰਦਾ ਇਮਿਊਨ, ਜਿਸ ਤਰ੍ਹਾਂ ਤੁਸੀਂ ਜ਼ਿਕਰ ਵੀ ਕਰ ਰਹੇ ਹੋ।
ਇਮਿਊਨਿਟੀ ਜਿਹੜੀ ਹੈਗੀ ਹੈ ਸਭ ਤੋਂ ਵਧੀਆ, ਜਿਹੜਾ ਬਹੁਤ ਅੱਛਾ ਤੁਸੀਂ ਕੁਐਸਚਨ ਕੀਤਾ ਹੈ।
ਹੂੰ।
ਜ਼ਿੰਦਗੀ ਦੀ ਜਿਹੜੀ ਫਸਟ ਇਮਿਊਨਿਟੀ ਹੈ, ਉਹ ਮਾਂ ਦਾ ਦੁੱਧ ਹੈ।
ਬਿਲਕੁਲ ਠੀਕ।
ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤਾਂ ਉਹਦਾ ਪੇਟ ਬਿਲਕੁਲ ਮਟਰ ਦੇ ਦਾਣੇ ਜਿੰਨਾ ਹੁੰਦਾ, ਤੇ ਉਦੋਂ ਜਦੋਂ ਮਾਂ ਦੇ ਦੁੱਧ ਦੇ ਉੱਤੇ ਬੱਚੇ ਨੂੰ ਅਸੀਂ ਲੈ ਕੇ ਜਾਂਦੇ ਹਾਂ, ਪਹਿਲਾਂ ਸਿਰਫ ਪੰਜ, ਦਸ, ਪੰਦਰਾਂ ਬੂੰਦਾਂ ਹੀ ਆਉਂਦੀਆਂ, ਜਿਨ੍ਹਾਂ ਨੂੰ ਅਸੀਂ ਕੋਲੋਸਟਰਮ ਕਹਿੰਦੇ।
ਹੂੰ ਹੂੰ
ਉਹ ਪੰਦਰਾਂ ਬੂੰਦਾਂ ਕਈ ਵਾਰੀ ਅਸੀਂ ਛੱਡ ਦਿੰਦੇ ਹਾਂ, ਬਹੁਤੇ ਮਾਪੇ ਛੋੜ ਦਿੰਦੇ ਜੀ, ਇਹ ਤਾਂ ਪਹਿਲਾ ਦੁੱਧ ਹੈ, ਗਾੜ੍ਹਾ ਦੁੱਧ ਹੈ, ਇੰਨੇ ਕੁ ਨਾਲ ਬੱਚੇ ਦਾ ਬਣਨਾ ਕੁਛ ਨਹੀਂ।
ਹੂੰ
ਪਰ ਇਹੀ ਜਿਹੜੀਆਂ ਪੰਜ ਬੂੰਦਾਂ, ਦਸ ਬੂੰਦਾਂ, ਪੰਦਰਾਂ ਬੂੰਦਾਂ ਹੈ, ਇਹ ਰੱਬ ਵੱਲੋਂ ਦਿੱਤੀ ਗਈ ਪਹਿਲਾ ਟੀਕਾਕਰਨ ਹੈ ਬੱਚੇ ਲਈ।
ਹੂੰ
ਇਹ ਇਮਿਊਨਿਟੀ ਨੂੰ ਵਧਾਉਣ ਲਈ ਸਭ ਤੋਂ ਵਧੀਆ ਦੁੱਧ ਜਿਹੜਾ ਹੈਗਾ ਉਹ ਇਹ ਕੋਲੋਸਟਰਮ ਪਹਿਲੀਆਂ ਪੰਦਰਾਂ ਬੂੰਦਾਂ ਹੀ ਹੈ।
ਹੂੰ
ਉਹਨਾਂ ਨੂੰ ਕਦੀ ਵੇਸਟ ਨਹੀਂ ਕਰਨਾ ਚਾਹੀਦਾ।
ਬੱਚਿਆਂ ਨੂੰ ਸਮੱਸਿਆਵਾਂ ਆ ਕੀ ਰਹੀਆਂ ਨੇ, ਤਾਂ ਕਿ ਤੁਸੀਂ ਜਿਹਨਾਂ ਨਾਲ ਟਰੀਟ ਕਰਦੇ ਪਏ ਹੋ ਤੇ ਅੱਗੋਂ ਨੂੰ ਕੀ ਜਿਹੜੀਆਂ ਲੋਕ ਜਿਹੜੇ ਨੇ ਕਿ ਗਲਤੀ ਕਰਦੇ ਪਏ ਨੇ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸ ਦਿਓ ਕਿ ਇਸ ਦਿਨਾਂ ਦੇ ਵਿੱਚ ਖਾਸ ਤੌਰ ਤੇ ਬੱਚਿਆਂ ਨੂੰ ਜ਼ਿਆਦਾ ਦਿੱਕਤਾਂ ਕਿਹੜੀਆਂ ਆ ਰਹੀਆਂ ਤੇ ਉਹਦੀ ਵਜ੍ਹਾ ਕੀ ਰਹਿੰਦੀ ਹੈ?
ਇਸ ਵੇਲੇ ਮੇਨ ਟੈਂਪਰੇਚਰ ਬੜਾ ਹਾਈ ਆ ਰਿਹਾ, ਜਿੱਦਾਂ ਹੁਣ ਤੁਹਾਡੇ ਆਉਣ ਤੋਂ ਪਹਿਲਾਂ ਹੀ ਮੈਂ ਇੱਕ ਬੱਚਾ ਦੇਖ ਕੇ ਹਟਿਆ, ਇੱਕ ਸੌ ਤਿੰਨ ਟੈਂਪਰੇਚਰ ਹੈਗਾ, ਦਸ ਮਹੀਨੇ ਦਾ ਬੱਚਾ।
ਹੂੰ ਓਕੇ।
ਸੋ ਫੀਵਰ ਬਹੁਤ ਆ ਰਿਹਾ, ਖਾਂਸੀ, ਜ਼ੁਕਾਮ, ਰੇਸ਼ਾ ਬਹੁਤ ਆ ਰਿਹਾ, ਬ੍ਰੌਂਕਾਈਟਸ ਹੈਗਾ, ਵਿੱਚ ਵਿੱਚ ਵੋਮਿਟਿੰਗ ਤੇ ਲੂਜ਼ ਮੋਸ਼ਨਸ ਵੀ ਕਾਫੀ ਆ ਰਹੀਆਂ ਹੈਗੀਆਂ।
ਹੂੰ
ਸੋ ਮੇਨ ਇਹ ਸਰਦੀਆਂ ਦੀਆਂ ਬਿਮਾਰੀਆਂ ਇਹੀ ਹੈਗੀਆਂ, ਇਹਨਾਂ ਕਰਕੇ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਪਰ ਕਿਤੇ ਕਿਤੇ ਡਰਾਈ ਸਕਿਨ ਦੀ ਵੀ ਦਿੱਕਤ ਆ ਰਹੀ ਹੈ, ਜਿੱਥੇ ਐਟੋਪਿਕ ਡਰਮੇਟਾਈਟਸ ਵਗੈਰਾ ਹੋ ਜਾਂਦਾ, ਪਰ ਉਹ ਤਾਂ ਕਿਸੇ ਵੀ ਸੀਜ਼ਨ 'ਚ ਹੋ ਸਕਦਾ, ਪਰ ਸਰਦੀਆਂ 'ਚ ਥੋੜ੍ਹਾ ਜਿਹਾ ਵੱਧ ਜਾਂਦਾ ਕਈ ਵਾਰੀ।
ਹੂੰ ਸਭ ਤੋਂ ਜ਼ਰੂਰੀ ਇੱਕ ਸਵਾਲ doctor ਸਾਹਿਬ ਹੈ ਕਿ ਸੈਲਫ ਮੈਡੀਕੇਸ਼ਨ ਤੋਂ ਪਰਹੇਜ਼ ਜ਼ਰੂਰ ਕੀਤੇ ਜਾਣਾ ਚਾਹੀਦਾ ਹੈ, ਤੇ ਇੱਕ ਜਿਹੜਾ ਬਰਡ ਆਈ ਹੈ ਕਿ ਪੇਰੈਂਟਸ ਵੱਲੋਂ ਬੱਚਿਆਂ ਦੇ ਉੱਤੇ ਰੱਖਣ ਵਾਲੀ, ਕਿ ਇਸ ਸਿਚੁਏਸ਼ਨ ਤੇ ਤੁਸੀਂ ਇਹ ਵੀ ਦੱਸੋ ਕਿ ਜਦੋਂ ਆਹ ਸਿੰਪਟਮ ਆਉਣ ਤੇ ਫਟਾਫਟ ਹਸਪੀਟਲ ਜਿਹੜਾ ਕਿ ਬੱਚਿਆਂ ਨੂੰ ਲੈ ਕੇ ਮੂਵ ਹੋਣਾ ਹੈ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਸੈਲਫ ਮੈਡੀਕੇਸ਼ਨ।
ਹਾਂ।
ਸੈਲਫ ਮੈਡੀਕੇਸ਼ਨ ਬਿਲਕੁਲ ਹੀ ਗਲਤ ਤਰੀਕਾ ਹੈਗਾ, ਕਿਉਂਕਿ ਹਰ ਬੱਚੇ ਦੀ ਜਿਹੜੀ ਮੈਡੀਸਨ ਹੈ ਉਹਦੇ weight ਦੇ ਮੁਤਾਬਕ ਦਿੱਤੀ ਜਾਂਦੀ ਹੈ।
ਹੂੰ ਓਕੇ।
ਜੇ ਤੁਸੀਂ ਡੋਜ਼ ਜ਼ਿਆਦਾ ਦਿਓਗੇ ਤਾਂ ਵੀ ਨੁਕਸਾਨ ਹੈ, ਘੱਟ ਦਿਓਗੇ ਤਾਂ ਵੀ ਨੁਕਸਾਨ ਹੈ, ਤੇ ਆਪਣੀ ਮਰਜ਼ੀ ਨਾਲ ਤੁਸੀਂ ਜਦੋਂ ਵੀ ਦਿਓਗੇ ਤੁਸੀਂ ਪ੍ਰੋਪਰ ਮੈਡੀਸਨ ਨਹੀਂ ਦੇ ਪਾਓਗੇ।
ਹੂੰ
ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ। ਸੋ ਸੈਲਫ ਮੈਡੀਕੇਸ਼ਨ ਕਦੀ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਮੈਂ ਕਹਿੰਦਾ ਉਹਨਾਂ ਜਿਹੜੀ ਪਲੇਟ ਹੈ ਨਾ ਤੁਹਾਡੀ, ਉਹ ਸਤਰੰਗੀ ਹੋਣੀ ਚਾਹੀਦੀ ਹੈ।
ਹੂੰ ਹੂੰ
ਜਿੱਦਾਂ ਤੁਹਾਡਾ ਦਹੀਂ ਚਿੱਟਾ ਹੈ, ਖੀਰਾ ਤੁਹਾਡਾ ਹਰਾ ਹੈ, ਟਮਾਟਰ ਤੁਹਾਡਾ ਲਾਲ ਹੈ, ਚਪਾਤੀ ਤੁਹਾਡੀ ਬਰਾਊਨ ਹੈ।
ਹੂੰ ਬਿਲਕੁਲ ਬਿਲਕੁਲ ਹੂੰ
ਜਦੋਂ ਤੁਸੀਂ ਰੰਗਦਾਰ ਪਲੇਟ ਸਜਾਉਂਦੇ ਹੋ ਨਾ ਆਪਣੀ ਖਾਣ ਵਾਸਤੇ, ਇੱਕ ਤਾਂ ਤੁਹਾਨੂੰ ਦੇਖਣ ਨੂੰ ਸੋਹਣੀ ਲੱਗਦੀ ਹੈ, ਤੁਹਾਡਾ ਮਨ ਤੁਹਾਨੂੰ ਦੇਖ ਕੇ ਚੰਗਾ ਲੱਗਦਾ ਵੀ ਸਜੀ ਹੋਈ ਪਲੇਟ ਹੈ।
ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਦੂਜਾ, ਉਹਦੇ ਵਿੱਚ ਫਿਰ ਹਰ ਤਰੀਕੇ ਦੇ ਤੁਹਾਨੂੰ ਇਨਗਰੀਡੀਅੰਟਸ ਮਿਲ ਜਾਂਦੇ ਹੈ, ਮਿਨਰਲ ਵੀ, ਫਾਈਬਰ ਵੀ, ਫੈਟਸ ਵੀ, ਕਾਰਬੋਹਾਈਡਰੇਟਸ ਵੀ, ਔਰ ਉਹ ਹੈਲਦੀ ਡਾਈਟ ਬਣ ਜਾਂਦੀ ਹੈ।
ਮਿਨਰਲ, ਫਾਈਬਰ, ਸਭ ਕੁਝ। ਬਿਲਕੁਲ ਠੀਕ ਹੈ। ਬਹੁਤ
ਸਤਰੰਗੀ ਪਲੇਟ ਬੜਾ ਸਿੱਧਾ ਜਿਹਾ ਫਾਰਮੂਲਾ, ਉਹ ਖਵਾਓ ਤੇ ਬੱਚੇ ਬੜੇ ਸੋਹਣੇ ਤੰਦਰੁਸਤ ਰਹਿੰਦੇ।
ਬਹੁਤ ਬਹੁਤ ਧੰਨਵਾਦ doctor ਸਾਹਿਬ, ਗੱਲਬਾਤ ਕਰਨ ਲਈ ਸ਼ੁਕਰੀਆ।
ਹਾਂਜੀ।
doctor msbhutani ਵਿਸਤਾਰ 'ਚ ਜਾਣਕਾਰੀ ਦਿੱਤੀ ਹੈ ਬੱਚਿਆਂ ਨੂੰ ਇਸ ਵਕਤ ਮੌਜੂਦਾ ਸਮੇਂ 'ਚ ਕੀ ਦਿੱਕਤਾਂ ਆ ਰਹੀਆਂ ਨੇ ਤੇ ਉਹਨਾਂ ਤੋਂ ਜਿਹੜਾ ਹੈ ਕਿ ਪਰਹੇਜ਼ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਕੀਤਾ ਜਾ ਸਕਦਾ ਹੈ। ਤੇ ਇੱਕ ਗੱਲ ਖਾਸ ਆਖੀ ਹੈ ਕਿ ਬੱਚਿਆਂ ਨੂੰ ਜਿਹੜਾ ਹੈ ਕਿ ਉਹ ਲੇਅਰਸ ਦੇ ਅਕੋਰਡਿੰਗਲੀ ਕੱਪੜੇ ਪਵਾਏ ਜਾਣ, ਸਿਰ ਤੇ ਪੈਰਾਂ ਨੂੰ ਜਿਹੜਾ ਹੈ ਕਿ ਉਹ ਢੱਕਿਆ ਜਾਵੇ, ਕਿਉਂਕਿ ਸਰਦੀ ਲੱਗਣ ਦੇ, ਠੰਡ ਲੱਗਣ ਦੇ ਜਿਹੜੇ ਮਾਮਲੇ ਇੱਥੋਂ ਹੀ ਸ਼ੁਰੂਆਤ ਹੁੰਦੇ ਨੇ। ਉਮੀਦ ਕਰਦੇ ਹਾਂ doctor ਸਾਹਿਬ ਨੇ ਜੋ ਗੱਲਬਾਤ ਕੀਤੀ ਹੈ ਉਹ ਜ਼ਰੂਰ ਤੁਹਾਡੇ ਕੰਮ ਦੀ ਹੋਏਗੀ ਤੇ ਤੁਸੀਂ ਜਿਹੜਾ ਹੈ ਕਿ doctor ਸਾਹਿਬ ਦੀਆਂ ਗੱਲਾਂ ਨੂੰ ਜਿਹੜਾ ਕਿ ਮੰਨ ਕੇ ਬੱਚਿਆਂ ਦੀ ਆਪਣੀ ਸਿਹਤ ਦਾ ਧਿਆਨ ਵੀ ਰੱਖੋਗੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ PTC News jalandhar.